ਮੈਂ ਇੱਕ ਪ੍ਰੋਮਿਸ ਕਰਨਾ ਪੰਜਾਬ ਦੇ ਲੋਕਾਂ ਨੂੰ ਕਿ ਜੋ ਮੈਨੂੰ ਮਹਿਸੂਸ ਹੋ ਰਿਹਾ ਇੱਥੇ ਆ ਕੇ, ਭਗਵੰਤ ਮਾਨ ਜੀ ਦਾ ਮੰਜਾ ਪਾਵਿਆਂ ਸਮੇਤ ਜਲੰਧਰ ਵੈਸਟ ਦੇ ਲੋਕਾਂ ਨੇ ਚੁੱਕ ਕੇ ਇਹਦੇ ਪਿੰਡ ਸਤੌਜ ਦੀ ਬੰਬੀ ਦੇ ਛੱਡ ਕੇ ਆਣਾ ਦਸ ਤਰੀਕ ਤੋਂ ਬਾਅਦ। ਇਹ ਮੈਨੂੰ ਪੂਰਨ ਫੇਥ ਹੈ।
ਨਮਸਕਾਰ, ਤੁਸੀਂ ਦੇਖ ਰਹੇ ਹੋ Ritam Punjabi, ਮੈਂ ਹਾਂ ਤੇਜਸਵਨੀ ਰਾਏ। ਦਸ ਜੁਲਾਈ ਨੂੰ ਜਲੰਧਰ ਦੇ ਹਲਕਾ ਪੱਛਮੀ ਵਿੱਚ ਜਿਮਨੀ ਚੋਣ ਹੋਣ ਜਾ ਰਹੀ ਹੈ, ਜਿਸ ਦੇ ਲਈ ਸਿਆਸੀ ਅਖਾੜਾ ਪੂਰੀ ਤਰ੍ਹਾਂ ਨਾਲ ਭਖ ਗਿਆ। ਸਾਰੀਆਂ ਪਾਰਟੀਆਂ ਜਲੰਧਰ ਦੀ ਇਸ ਸੀਟ ਨੂੰ ਜਿੱਤਣ ਲਈ ਹਰ ਮੁਮਕਿਨ ਕੋਸ਼ਿਸ਼ ਕਰ ਰਹੀਆਂ ਨੇ। ਹੁਣ ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਵੀ ਐਲਾਨ ਦਿੱਤੇ ਨੇ। ਦੱਸ ਦਈਏ ਕਿ ਕਾਂਗਰਸ ਪਾਰਟੀ ਨੇ ਜਲੰਧਰ ਪੱਛਮੀ ਤੋਂ ਸੁਰਿੰਦਰ ਕੌਰ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਆਪ ਨੇ ਹਲਕਾ ਇੰਚਾਰਜ ਮਹਿੰਦਰ ਭਗਤ ਨੂੰ ਆਪਣਾ ਉਮੀਦਵਾਰ ਬਣਾਇਆ ਹੈ। ਬਾਕੀ ਜੇਕਰ ਭਾਜਪਾ ਦੀ ਗੱਲ ਕਰੀਏ ਤਾਂ ਭਾਜਪਾ ਨੇ ਸ਼ੀਤਲ ਅੰਗੁਰਾਲ ਤੇ ਭਰੋਸਾ ਜਤਾਇਆ ਹੈ, ਜੋ ਕਿ ਪਹਿਲਾਂ ਵੀ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਤੋਂ ਵਿਧਾਇਕ ਰਹਿ ਚੁੱਕੇ ਨੇ, ਅਤੇ ਬਸਪਾ ਨੇ ਬਿੰਦਰ ਲਾਖਾ ਨੂੰ ਉਮੀਦਵਾਰ ਐਲਾਨਿਆ ਹੈ। ਬਾਕੀ ਦਿਲਚਸਪ ਗੱਲ ਤਾਂ ਇਹ ਹੈ ਕਿ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ 'ਚ ਵੀ ਭਗਤ ਅਤੇ ਅੰਗੁਰਾਲ ਚੋਣ ਮੈਦਾਨ ਵਿੱਚ ਸਨ। ਉਦੋਂ ਮਹਿੰਦਰ ਭਗਤ ਭਾਜਪਾ ਦੇ ਉਮੀਦਵਾਰ ਸਨ ਅਤੇ ਅੰਗੁਰਾਲ ਆਪ ਦੇ ਉਮੀਦਵਾਰ ਸਨ। ਇਸ ਵਾਰ ਉਲਟਾ ਹੋ ਗਿਆ ਹੈ। ਹੁਣ ਭਗਤ ਆਪ ਦੇ ਉਮੀਦਵਾਰ ਨੇ, ਜਦਕਿ ਅੰਗੁਰਾਲ ਭਾਜਪਾ ਦੇ ਉਮੀਦਵਾਰ ਨੇ, ਜਿਸ ਕਰਕੇ ਹੁਣ ਜਲੰਧਰ ਪੱਛਮੀ ਵਿਧਾਨ ਸਭਾ ਉਪ ਚੋਣ aam aadmi party ਲਈ ਵਕਾਰ ਦਾ ਸਵਾਲ ਬਣਿਆ ਹੋਇਆ ਹੈ। ਇਹ ਸੀਟ aam aadmi party ਲਈ ਇੰਨੀ ਅਹਿਮ ਮੰਨੀ ਜਾ ਰਹੀ ਹੈ ਕਿ ਖੁਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਵਿੱਚ ਕੋਠੀ ਕਿਰਾਏ ਤੇ ਲੈ ਕੇ ਬੀਤੇ ਦਿਨੀ ਉਸ ਵਿੱਚ ਪਰਿਵਾਰ ਸਮੇਤ ਰਿਹਾਇਸ਼ ਕਰ ਲਈ ਹੈ, ਜਿਸ ਨੂੰ ਲੈ ਕੇ ਵਿਰੋਧੀ ਧਿਰਾਂ ਨੇ ਮੁੱਖ ਮੰਤਰੀ ਮਾਨ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਹੈ। ਦਰਅਸਲ ਭਗਵੰਤ ਮਾਨ ਦੀ ਜਲੰਧਰ 'ਚ ਰਿਹਾਇਸ਼ ਤੇ ਤੰਜ ਕੱਸਦਿਆਂ ਵਿਰੋਧੀ ਧਿਰ ਦੇ ਲੀਡਰ PartapSinghBajwa ਨੇ ਕਿਹਾ ਕਿ ਮੁੱਖ ਮੰਤਰੀ ਨੇ ਜਲੰਧਰ ਵਿੱਚ ਜਿਹੜਾ ਕਿਰਾਏ ਤੇ ਘਰ ਲਿਆ ਹੈ, ਇਸ ਦੀ ਲੋੜ ਹੀ ਨਹੀਂ ਪੈਣੀ, ਕਿਉਂਕਿ ਜਲੰਧਰ ਪੱਛਮੀ ਦੇ ਚੋਣ ਨਤੀਜਿਆਂ ਤੋਂ ਬਾਅਦ ਲੋਕਾਂ ਨੇ ਉਹਨਾਂ ਨੂੰ ਮੰਜੇ ਸਣੇ ਪਿੰਡ ਸਤੌਜ ਛੱਡ ਕੇ ਆਉਣਾ ਹੈ, ਕਿਉਂਕਿ ਜਲੰਧਰ ਮਕਾਨ ਲੈਣ ਨਾਲ ਲੋਕਾਂ ਨੂੰ ਸਹੂਲਤ ਦੀ ਥਾਂ ਪਰੇਸ਼ਾਨੀਆਂ ਵਿੱਚੋਂ ਲੰਘਣਾ ਪਵੇਗਾ, ਕਿਉਂਕਿ ਮੁੱਖ ਮੰਤਰੀ ਦੀ ਸੁਰੱਖਿਆ ਕਾਰਨ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਰੋਕਾਂ ਲੱਗ ਜਾਣਗੀਆਂ। ਮੁੱਖ ਮੰਤਰੀ ਤੇਰਾਂ ਜ਼ੀਰੋ ਦਾ ਵੱਡਾ ਦਾਅਵਾ ਕਰਦੇ ਸਨ, ਪਰ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਤੇਰਾਂ ਤੋਂ ਤਿੰਨ ਤੇ ਲਿਆਂਦਾ ਹੈ। ਰਹਿੰਦੀ ਕਸਰ ਜਲੰਧਰ ਦੇ ਲੋਕਾਂ ਨੇ ਦਸ ਜੁਲਾਈ ਨੂੰ ਕੱਢ ਦੇਣੀ ਹੈ। ਇਸੇ ਲਈ ਜਦੋਂ ਤੇਰਾਂ ਜੁਲਾਈ ਦਾ ਨਤੀਜਾ ਆ ਗਿਆ ਤਾਂ ਲੋਕਾਂ ਨੇ ਸਣੇ ਮੰਜੇ ਚੁੱਕ ਕੇ ਭਗਵੰਤ ਮਾਨ ਨੂੰ ਉਹਨਾਂ ਦੇ ਜੱਦੀ ਪਿੰਡ ਛੱਡ ਆਉਣਾ ਹੈ। ਇਸ ਦੇ ਨਾਲ ਹੀ ਵਿਰੋਧੀ ਧਿਰ ਦੇ ਆਗੂ ਨੇ ਮੁੱਖ ਮੰਤਰੀ ਤੇ ਸ਼ਬਦੀ ਹਮਲਾ ਕਰਦਿਆਂ ਕਿਹਾ ਕਿ ਜਿਹੜੇ ਚੋਣ ਵਾਅਦੇ ਉਹਨਾਂ ਨੇ ਦੋ ਹਜ਼ਾਰ ਬਾਈ ਵਿੱਚ ਕੀਤੇ ਸਨ, ਹਾਲੇ ਤੱਕ ਉਹ ਤਾਂ ਪੂਰੇ ਹੋਏ ਨਹੀਂ। ਭਗਵੰਤ ਮਾਨ ਨੇ ਕਿਹਾ ਸੀ ਕਿ ਸੁਸ਼ੀਲ ਕੁਮਾਰ ਰਿੰਕੂ ਨੂੰ ਇੱਕ ਸਾਲ ਲਈ ਐਮਪੀ ਬਣਾ ਦਿਓ ਤੇ ਇੱਕ ਸਾਲ ਵਿੱਚ ਹੀ ਜਲੰਧਰ ਦੀ ਕਾਇਆ ਕਲਪ ਕਰ ਦੇਵਾਂਗੇ, ਪਰ ਦੁਬਾਰਾ ਵੋਟਾਂ ਨਹੀਂ ਮੰਗਣ ਆਵਾਂਗੇ। ਮੁੱਖ ਮੰਤਰੀ ਮਾਨ ਇੱਕ ਵੀ ਗੱਲ ਦੱਸ ਦੇਣ ਜਿਹੜੀ ਉਹਨਾਂ ਨੇ ਪੂਰੀ ਕੀਤੀ ਹੈ। ਉਹਨਾਂ ਨੇ ਸਿਰਫ ਤੇ ਸਿਰਫ ਝੂਠੇ ਵਾਅਦੇ ਕੀਤੇ ਨੇ।
ਮੈਂ ਇੱਕ ਪ੍ਰੋਮਿਸ ਕਰਨਾ ਪੰਜਾਬ ਦੇ ਲੋਕਾਂ ਨੂੰ ਕਿ ਜੋ ਮੈਨੂੰ ਮਹਿਸੂਸ ਹੋ ਰਿਹਾ ਇੱਥੇ ਆ ਕੇ, ਭਗਵੰਤ ਮਾਨ ਜੀ ਦਾ ਮੰਜਾ ਪਾਵਿਆਂ ਸਮੇਤ ਜਲੰਧਰ ਵੈਸਟ ਦੇ ਲੋਕਾਂ ਨੇ ਚੁੱਕ ਕੇ ਇਹਦੇ ਪਿੰਡ ਸਤੌਜ ਦੀ ਬੰਬੀ ਦੇ ਛੱਡ ਕੇ ਆਣਾ ਦਸ ਤਰੀਕ ਤੋਂ ਬਾਅਦ। ਇਹ ਮੈਨੂੰ ਪੂਰਨ ਫੇਥ ਹੈ। ਤੇ ਮੇਰੀ ਇੱਕ ਪੇਸ਼ਗੋਈ ਹੋਰ ਸੁਣ ਲਓ, ਇਲੈਕਸ਼ਨ ਮੁੱਕਦੇ ਇਹ ਭਗਵੰਤ ਮਾਨ ਗਿਆ, ਇਹ ਤੇ ਇੱਥੇ ਘਰ ਕਹਿੰਦਾ ਮੈਂ ਦੋ ਦਿਨਾਂ ਚ ਆਇਆ ਕਰੂੰ, ਇਹਨੇ ਇੱਥੇ ਕਿੱਥੇ ਆਣਾ ਜੀ? ਇਹ ਤੇ ਜਿਹੜੇ ਘਰ 'ਚ ਉਹਦੇ 'ਚ ਨਹੀਂ ਰਹਿਣ ਜੋਗਾ ਰਹਿ ਜਾਣਾ। ਤੋ he is on his way out. ਆਪ ਨੇ ਮਨ ਬਣਾ ਲਿਆ। ਸਾਨੂੰ ਵੀ ਜਿਹੜੀ ਟੌਪ ਸੋਰਸਸ ਨੇ ਆਪ ਦੀਆਂ, ਉਹ ਦੱਸ ਰਹੇ ਨੇ ਕਿ ਜਿੱਦਣ ਜਲੰਧਰ ਵੈਸਟ ਦਾ ਰਿਜ਼ਲਟ ਆਇਆ, ਹਾਰ ਗਿਆ, ਇਹਨਾਂ ਨੇ ਇਹਦੀ ਇਹਦਾ ਮੰਜਾ ਚੁੱਕ ਕੇ ਇਹਦਾ ਇਹਦੇ ਪਿੰਡ ਛੱਡ ਆਣਾ। ਹਰ ਪਾਸੇ ਤੁਸੀਂ ਫੇਲ ਹੋ। ਨਾ ਤੁਸੀਂ ਔਰਤਾਂ ਨਾਲ, ਸਾਡੀਆਂ ਭੈਣਾਂ ਨਾਲ ਜਿਹੜਾ ਵਾਅਦਾ ਕੀਤਾ ਸੀ ਕਿ ਅਠਾਰਾਂ ਸਾਲ ਤੋਂ ਉਮਰ ਤੋਂ ਵੱਧ ਨੂੰ ਹਜ਼ਾਰ ਰੁਪਈਆ ਦੇਵਾਂਗੇ, ਇੱਕ ਵੀ ਇਹੋ ਜਿਹਾ ਕੋਈ ਫੈਸਲਾ ਨਹੀਂ ਤੁਹਾਡਾ ਜਿਹੜਾ ਤੁਸੀਂ ਆਪਣੀ ਗਾਰੰਟੀ ਪੂਰੀ ਕਰ ਸਕੋ। ਲੋਕ ਤੁਹਾਨੂੰ ਵੋਟਾਂ ਕਿਉਂ ਪਾਣਗੇ? ਤੇ ਤੁਸੀਂ ਸ਼ਹਿਰ ਤੋਂ ਬਾਹਰ ਆ ਕੇ ਮਕਾਨ ਲੈ ਲਿਆ, ਤੁਹਾਨੂੰ ਲੱਭਣ ਕੌਣ ਜਾਏਗਾ? ਲੱਭ ਰਹੇ ਨਹੀਂ। ਸੋ ਜਲੰਧਰ ਦੇ ਲੋਕਾਂ ਵਾਸਤੇ ਬਹੁਤ ਭਾਰੀ ਟ੍ਰੈਫਿਕ ਦੀ ਜਿਹੜੀ ਹੈ ਇੱਕ ਪ੍ਰੋਬਲਮ, ਚੀਫ ਮਿਨਿਸਟਰ ਜਿੱਥੇ ਜਾਂਦਾ ਟ੍ਰੈਫਿਕ ਜੈਮ ਹੁੰਦੇ ਨੇ, ਦੇਣ ਲੈਣ ਨੂੰ ਕੁਝ ਨਹੀਂ, ਸ਼ਹਿਰ ਦਾ ਵੀ ਨੁਕਸਾਨ ਕਰ ਰਹੇ ਤੇ ਜਲੰਧਰ ਨੂੰ ਵੀ ਪਰੇਸ਼ਾਨ ਕਰ।